ਕਾਉਂਸਲੇ ਆਇਆ ਸੀ ਤੇ ਬੜੀ ਵਧੀਆ ਮਤਲਬ ਢੰਗ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਮਨੋ ਛੇਤੀ ਮਰੀ ਰਜਿਸਟਰੀ ਹੋ ਗਈ ਆ ਤੇ ਮੇਰਾ ਮਤਲਬ ਤੁਮ ਬਹੁਤ ਖੁਸ਼ ਆ ਕਿ ਮੇਰੇ ਕੋਈ ਖੱਜਲ ਖਰਾਬੀ ਨਹੀਂ ਹੋਣੀ ਭਈ ਤੇ ਕੋਈ ਜਿੰਨੀ ਸਰਕਾਰੀ ਫੀਸ ਬੰਦੀ ਆ ਉਹ ਮੈਂ ਨਾਲ ਤਸਵੀਰ ਤੇ ਆਪਣੇ ਈਜੀ ਕਾਊਂਟਰ ਤੇ ਰਜਿਸਟਰੀ ਕਰਵਾ ਕੇ ਆਇਆ ਸੀ ਮੈਂ ਆਪਣੇ ਕਾਗਜ਼ ਸਟਾਫ ਨੂੰ ਦਿੱਤੇ ਸਟਾਫ ਦੇ ਬੜੇ ਵਧੀਆ ਤਰੀਕੇ ਨਾਲ ਬਾਗਜੰਦ ਜਿਹੜੀ ਟਰੋਫੀ ਕਰਕੇ ਸਾਡੀ ਤਕਨੀਕੀ ਅੱਧੇ ਘੰਟੇ ਦੇ ਵਿੱਚ ਜਿਹੜੀ ਆ ਰਿਸਪੀ ਉਹਨਾਂ ਨੇ ਕਰ ਦਿੱਤੀ। ਇਹ ਤੁਹਾਨੂੰ ਸਪੱਸ਼ਟ ਜਿਹੜਾ ਬਹੁਤ ਕੋਆਪਰੇਟਿਵ ਆ ਤੇ ਸਾਡੇ ਕੋਲ ਉਹਨਾਂ ਜ਼ੀਰੋ ਟੋਲਰੈਂਸ ਟੂ ਕ腐ਸ਼ਨ ਦਾ ਮਹਿੰਮ ਚਲਾਈ ਗਈ ਹੈ। ਇਸ ਦੇ ਤਹਿਤ ਕੋਈ ਵੀ ਮੁਲਾਜ਼ਮ ਛੋਟੇ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਮੁਲਾਜ਼ਮ ਕੋਈ ਰਿਸ਼ਵਤ ਮੰਗਦਾ ਹੈ ਤੇ ਉਹਦੇ ਬਾਰੇ ਵੀ ਤੁਸੀਂ ਤੁਸੀਂ ਦੇਖ ਰਹੇ ਹੋ ਜੀ ਪੰਜਾਬ ਮੀਡੀਆ ਗੱਲ ਪੰਜਾਬ ਦੀ ਕਰੋ ਸਿਮਨ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube ਪੇਜ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਪੰਜਾਬ ਦੀਆਂ ਤਸਵੀਲਾਂ ਵਿੱਚ ਮਾਲ ਵਿਭਾਗ ਨਾਲ ਸੰਬੰਧਿਤ ਆਪਣੇ ਕੰਮਕਾਜ ਕਰਵਾਉਣ ਲਈ ਆਉਣ ਵਾਲੇ ਲੋਕਾਂ ਦੀ ਖੱਜਲ-ਖਵਾਰੀ ਅਤੇ ਰਿਸ਼ਵਤ ਖੋਰੀ ਨੂੰ ਰੋਕਣ ਦੇ ਮੱਦੇਨਜ਼ਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ ਆਨਲਾਈਨ ਰਜਿਸਟਰੀਆਂ ਕਰਨ ਵਾਲੇ ਇਸ ਪ੍ਰੋਜੈਕਟ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਸਰਕਾਰ ਨੇ ਲੋਕਾਂ ਦੀ ਤਹਸੀਲਾਂ ਚੋਂ ਦੀ ਲੁੱਟ ਨੂੰ ਰੋਕਣ ਲਈ ਪਾਇਰਵਾਈ ਕੀਤੀ ਹੈ ਹਾਲਾਂਕਿ ਇਸ ਪ੍ਰੋਜੈਕਟ ਨੂੰ ਪਿਛਲੇ ਵੀ ਸਰਕਾਰ ਨੇ ਹੋਂਦ ਵਿੱਚ ਲਿਆਂਦਾ ਹੈ ਅਤੇ ਅਜੇ ਲੋਕਾਂ 'ਚ ਇਸ ਪ੍ਰਤੀ ਪੂਰੀ ਜਾਗਰੂਕਤਾ ਵੀ ਨਹੀਂ ਹੈ ਇਸ ਪ੍ਰੋਜੈਕਟ ਦੀ ਗਰਾਊਂਡ ਰਿਪੋਰਟ ਜਾਣਨ ਲਈ ਸਾਡੀ ਟੀਮ ਵੱਲੋਂ ਤਹਸੀਲ ਕੰਪਲੈਕਸ ਵਿੱਚ ਈਜ਼ੀ ਕਾਊਂਟਰ ਉੱਤੇ ਹੁੰਦੇ ਕੰਮਕਾਜ ਦਾ ਜਾਇਜ਼ਾ ਲਿਆ ਸੁਣੋ ਕਿਸ ਤਰ੍ਹਾਂ ਚੱਲਦਾ ਹੈ ਇਹ ਪ੍ਰੋਜੈਕਟ ਅਤੇ ਰਜਿਸਟਰੀ ਹੋਣ ਉਪਰੰਤ ਕੀ ਮਹਿਸੂਸ ਕਰਦੇ ਹਾਂ ਲੋਕ ਇਸ ਬਾਬਤ ਈਜ਼ੀ ਰਜਿਸਟਰੀ ਦੇ ਐਡਵੋਕੇਟ ਰੇਸ਼ਨ ਸਿੰਘ ਪੰਨੂ ਅਤੇ ਤਹਿਸੀਲਦਾਰ ਰਜਿੰਦਰ ਸਿੰਘ ਨੇ ਵੀ ਗੱਲਬਾਤ ਕੀਤੀ ਜੀ ਮੈਂ ਗਰਮੀਤ ਸਿੰਘ ਕਲਾ ਲੋਰ ਮੈਂ ਰਜਿਸਟਰੀ ਕਾਉਂਸਲਰੇ ਆਇਆ ਸੀ ਤੇ ਬੜੀ ਵਧੀਆ ਮਤਲਬ ਢੰਗ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਮਤਲਬ ਛੇਤੀ ਮਰੀ ਰਿਜੀਸਟਰੀ ਹੋ ਗਈ ਆ ਤੇ ਮੇਰਾ ਮਤਲਬ ਤੁਮ ਬਹੁਤ ਖੁਸ਼ ਆ ਕਿ ਮੇਰੇ ਨੂੰ ਕੋਈ ਖੱਜਲ ਖਰਾਬੀ ਨਹੀਂ ਹੋਣੀ ਪਈ ਤੇ ਕੋਈ ਜਿੰਨੀ ਸਰਕਾਰੀ ਫੀਸ ਬੰਦੀ ਆ ਉਹ ਹੀ ਲਈ ਗਈ ਆ ਕੋਈ ਇਹਦੇ ਚ ਵਾਧੂ ਖਰਚਾ ਨਹੀਂ ਲਿਆ ਗਿਆ ਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਆ ਬਹੁਤ ਵਧੀਆ ਬਹੁਤ ਵਧੀਆ ਮਤਲਬ ਜਿਹੜਾ ਛੇਤੀ ਮਤਲਬ ਜਿਹੜਾ ਹੋ ਗਿਆ ਕੰਮ ਮੈਂ ਗੁਰਦੇਵ ਸਿੰਘ ਅੱਜ ਕਲਾਨੌਰ ਤਹਿਸੀਲ ਵਿੱਚ ਆਪਣੇ ਈਜੀ ਕਾਊਂਟਰ ਤੇ ਰਜਿਸਟ੍ਰੇਸ਼ਨ ਮਾਰਨ ਆ ਤੇ ਆਇਆ ਸੀ ਮੈਂ ਆਪਣੇ ਕਾਗਜ਼ ਸਟਾਫ ਨੂੰ ਦਿੱਤੇ ਸਟਾਫ ਨੇ ਬੜੇ ਹੀ ਵਧੀਆ ਤਰੀਕੇ ਨਾਲ ਕਾਗਜ਼ਾਂ ਦੀ ਜਿਹੜੀ ਧੋਖ ਕਰਕੇ ਸਾਡੀ ਤਕਰੀਬਨ ਅੱਧੇ ਘੰਟੇ ਦੇ ਵਿੱਚ ਜਿਹੜੀ ਆ ਰਜਿਸਟਰੀ ਉਹਨਾਂ ਨੇ ਕਰ ਦਿੱਤੀ। ਇਤਨਾ ਸਟਾਫ ਜਿਹੜਾ ਬਹੁਤ ਕੋਆਪਰੇਟਿਵ ਆ ਤੇ ਸਾਡੇ ਕੋਲ ਉਹਨਾਂ ਜਿਹੜਾ ਸਰਕਾਰੀ ਖਰਚੇ ਤੋਂ ਇਲਾਵਾ ਕੋਈ ਪੈਸਾ ਜਿਹੜਾ ਵਾਧੂ ਉਹਨਾਂ ਨਹੀਂ ਲਿਆ ਹੈਗਾ। ਮੈਂ ਈਜੀ ਰਜਿਸਟਰੀ ਨਾਲ ਬਹੁਤ ਬਹੁਤ ਖੁਸ਼ ਹਾਂ। ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਇੱਥੇ ਈਜੀ ਰਜਿਸਟਰੀ ਕਾਊਂਟਰ ਤੇ ਆਣ ਕੇ ਰਜਿਸਟਰੀਆਂ ਕਰਵਾਓ ਤੇ ਲੁੱਟ ਤੋਂ ਬਚੋ। ਮੈਂ ਐਡਵੋਕੇਟ ਰਿਸ਼ਮ ਸਿੰਘ ਪੰਨੂ ਮੈਂ ਈਜੀ ਰਜਿਸਟਰੀ ਜੋ ਸਰਕਾਰ ਦੀ ਨਵੀਂ ਸਕੀਮ ਸ਼ੁਰੂ ਹੋਈ ਆ ਉਹਦੇ ਵਿੱਚ ਐਜ ਮਤੋਂ ਐਡਵੋਕੇਟ ਕਲਾਂੌਰ ਤਸੀਲ ਵਿੱਚ ਤਨਾਤਾ ਤੇ 9 ਤੋਂ 5 ਅਸੀਂ ਇੱਥੇ ਦਫਤਰ ਡਿਊਟੀ ਕਰਦੇ ਆ ਤੇ ਪਬਲਿਕ ਲਈ ਬਹੁਤ ਵਧੀਆ ਸਹੂਲਤ ਆਈ ਲੋਕ ਇਹਦਾ ਲਾਭ ਉਠਾ ਰਹੇ ਨੇ ਮੈਂ ਏਜਿੰਦਰ ਸਿੰਘ ਤਸੀਲਦਾਰ ਕਲਾਂੌਰ ਪੰਜਾਬ ਸਰਕਾਰ ਵੱਲੋਂ ਈਜੀ ਰਜਿਸਟ੍ਰੇਸ਼ਨ ਦਾ ਪ੍ਰੋਜੈਕਟ ਚਲਾਇਆ ਗਿਆ ਹੈ ਜਿਸ ਦੇ ਤਹਿਤ ਅੱਜ ਤੱਕ ਅਸੀਂ ਦਸਤਾਵੇਜ਼ ਰੀਸਟੀਆਂ ਮਾਈ ਡੀਡ ਦੇ ਮੁਤਾਬਕ ਕਰ ਸਕੇ ਹਾਂ ਇਸ ਜਿਹੜਾ ਪ੍ਰੋਜੈਕਟ ਹੈ ਲੋਕਾਂ ਦੇ ਹਿੱਤ ਵਿੱਚ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਲੋਕਾਂ ਦੀਆਂ ਮਸ਼ਕਲਾਂ ਨੂੰ ਧਿਆਨ ਵਿੱਚ ਰੱਖ ਕੇ ਚਲਾਇਆ ਗਿਆ ਹੈ ਇਹਦੇ ਵਿੱਚ ਬਹੁਤ ਸਿੰਪਲ ਪ੍ਰੋਸੀਜਰ ਹੈ ਕਿ ਤੁਸੀਂ ਕਿਸੇ ਵੀ ਵਿਅਕਤੀ ਨੇ ਕੋਈ ਵੀ ਚੀਜ਼ ਲਿਖਾਣੀ ਹੋਵੇ ਰਜਿਸਟਰੀ ਦਫ਼ਤਰ ਤੇ ਵਿੱਚ ਆ ਕੇ ਤੁਸੀਂ ਬਾਹਰ ਵਕੀਲ ਸਾਡੇ ਬੈਠੇ ਹੋਏ ਹਨ ਜੋ ਸਰਕਾਰ ਵੱਲੋਂ ਪਾਇੰਟ ਕੀਤੇ ਗਏ ਹਨ ਉਹਨਾਂ ਨੂੰ ਆਪਣੇ ਕਾਗਜ਼ ਦੇਨੇ ਹਨ ਤੇ ਉਹਨਾਂ ਨੇ ਤੁਹਾਡਾ ਡਾਕੂਮੈਂਟ ਲਿਖ ਦੇਣਾ ਹੈ ਔਰ ਇਸ ਰਜਿਸਟਰੀ ਲਿਖਣ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਫੀਸ ਨਹੀਂ ਲਈ ਜਾ ਰਹੀ ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਹਾਡੇ ਕਾਗਜ਼ ਪਹਿਲਾਂ ਸਮੇਂ ਸਿਰ ਚੈੱਕ ਕਰਲੇ ਜਾਣਗੇ ਬਾਅਦ ਵਿੱਚ ਕੋਈ ਵੀ ਗਲਤੀ ਨਹੀਂ ਕੱਢੀ ਜਾ ਸਕਦੀ ਉਸ ਦੇ ਨਾਲ ਜਦੋਂ ਤੁਸੀਂ ਆਪਣੀ ਡਿਸਟਰੀ ਸਾਰੀ ਚੈੱਕ ਕਰਵਾ ਲੋਗੇ ਫਿਰ ਤੁਸੀਂ ਆਪਣਾ ਪੂਰਾ ਸਰਕਾਰੀ ਫੀਸ ਜਿਹੜੇ ਸਟੈਂਸ ਰਜਿਸਟਰੀ ਫੀਸ ਉਹ ਸਾਰੀਆਂ ਦੇ ਕੇ ਤੁਸੀਂ ਰਜਿਸਟਰੀ ਫੀਸ ਕਰ ਸਕਦੇ ਹੋ ਤੇ ਇਸ ਕਰਕੇ ਜਿਸ ਦਿਨ ਤੁਸੀਂ ਫਿਰ ਰਜਿਸਟਰੀ ਕਰਾਓਗੇ ਉਸ ਦਿਨ ਤੁਹਾਨੂੰ ਕੋਈ ਵੀ ਟਾਈਮ ਨਹੀਂ ਲੱਗੇਗਾ ਵਿਥਿਨ 1 ਆਵਰਸ ਅਸੀਂ ਸਾਨੂੰ ਰਜਿਸਟਰੀ ਕਰਕੇ ਨਿਹਾਣ ਤੇ ਚੁੜਾ ਲਿਆ ਇਸ ਤੋਂ ਇਲਾਵਾ ਫੇਰ ਵੀ ਸਰਕਾਰ ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਟੂ ਕ腐ਸ਼ਨ ਦਾ ਮਹਮ ਚਲਾਈ ਗਈ ਹੈ ਇਸ ਦੇ ਤਹਿਤ ਕੋਈ ਵੀ ਮੁਲਾਜ਼ਮ ਛੋਟੇ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਮੁਲਾਜ਼ਮ ਕੋਈ ਰਿਸ਼ਵਤ ਮੰਗਦਾ ਹੈ ਤੇ ਉਹਦੇ ਬਾਰੇ ਵੀ ਤੁਸੀਂ ਸਾਡੇ ਧਿਆਨ ਵਿੱਚ ਜਾਂ ਸਰਕਾਰ ਦੇ ਧਿਆਨ ਵਿੱਚ ਲਿਆ ਸਕਦੇ ਹੋ